ਅੱਜ ਜੰਮ ਕੇ ਜਿਨ੍ਹਾਂ ਨੂੰ ਸਾਨੂੰ ਪਤਾ ਹੀ ਨਹੀਂ ਵੀ ਕਿੱਦਾਂ ਬਣੀ, ਹੋਂਦ 'ਚ ਕਿੱਦਾਂ ਆਈ, ਕਿੱਦਾਂ ਲੜਾਈਆਂ ਲੜੀਆਂ, ਕੀ ਕੁਛ, ਅੱਜ ਅਸੀਂ ਇਹਨਾਂ ਤੇ ਚੱਕੜ ਸੁੱਟਣ ਦਾ ਆ ਜਿਨ੍ਹਾਂ ਦਾ ਸਾਨੂੰ ਪਤਾ ਹੀ ਨਹੀਂ ਕੋਈ। ਜਿਹੜਾ ਫੇਸਬੁੱਕ ਆ ਨਾ ਜੀ, ਇਹ ਫੇਸਬੁੱਕ ਤੇ ਜਿਹੜੇ ਗਿਆਨਾ ਸੋਹਣੀ ਆ ਨਾ ਜੀ, ਇਹਨਾਂ ਨੂੰ ਪਤਾ ਹੀ ਨਹੀਂ ਜੀ ਅਸਲ ਹੈ ਗੱਲ ਕੀ ਆ।
ਜੀ,
ਜਦੋਂ ਪਤਾ ਹੀ ਨਹੀਂ ਤੇ ਗੱਲ ਐਵੇਂ ਜਿਹੜੀ ਗੱਲ ਮੈਂ ਕੀਤੀ, ਮੇਰੀ ਸੁਣੀ ਗੱਲ ਤੁਸਾਂ ਕਰ ਦੇਣੀ ਆ ਜੀ। ਇੱਕ ਦੂਜੇ ਦੀ ਸੁਣੀ ਸੁਣਾਈ ਗੱਲ, ਇੱਕ ਦੂਜੇ ਦੇ ਚੱਕੜ ਸੁੱਟੀ ਜਾਣਾ, ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਹੈਗੀ।
ਕਦੀ ਆਪਾਂ ਜਿਹੜੇ ਕਈ ਬੰਦੇ ਕਦੀ ਤਾਂ ਉਹ ਪਾਰਟੀ ਨਾਲ ਹੋ ਜਾਂਦੇ, ਕਦੀ ਉਹ ਪਾਰਟੀ ਨਾਲ ਹੋ ਜਾਂਦੇ ਆ ਨਾ, ਉਹਦੇ ਵਿੱਚ ਇਹ ਆ ਵੀ ਜਿਹੜਾ ਮਾੜੀ ਸ਼ਬਦਾਵਲੀ ਬੋਲਣੀ ਕਿਸੇ ਨੂੰ ਵੀ, ਉਹਦੇ ਆਪਾਂ ਸ਼ੋਭਾ ਨਹੀਂ ਪਾਉਂਦੇ, ਕਿਉਂਕਿ ਅਸੀਂ ਵਿਰਸਾ ਉਹਦੇ ਮੂੰਹੋਂ ਗਾਲ ਨਹੀਂ ਸੁਣੀ।
ਜੀ,
ਤੇ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਜਿਹੜੇ ਬੰਦੇ ਇਹਦੇ ਆਪਣਾ ਅੰਮ੍ਰਿਤਪਾਲ ਦੇ ਆ, ਉਹਨਾਂ ਤਾਂ ਇੱਥੋਂ ਤੱਕ ਵੀ ਬੋਲਿਆ ਉਹ ਅਸੀਂ ਨਹੀਂ ਬੋਲ ਸਕਦੇ
ਜੀ। ਸ਼੍ਰੋਮਣੀ ਅਕਾਲੀ ਦਲ ਨੂੰ ਕਿਉਂ ਚੁਣਨ ਲੋਕ? ਸਿੱਧਾ ਸਵਾਲ।
ਸ਼੍ਰੋਮਣੀ ਅਕਾਲੀ ਦੇ ਕੰਮ ਕਿਨੇ ਕੀਤੇ ਹੈ?
ਇਹ ਤੁਸੀਂ ਦੱਸੋ ਨਾ ਜੀ।
ਜੋ ਬਾਦਲ ਸਾਹਿਬ ਹੈ, ਸੜਕਾਂ, ਕਾਲਜ, ਆਈਆਈਐਮ, ਆਈਆਈਟੀ, ਏਮਜ ਕਿੱਡਾ ਵੱਡਾ, ਕਿੰਨੇ ਏਅਰਪੋਰਟ ਬਣਾਏ, ਕਿੰਨੇ ਸਕੂਲ ਕਾਲਜ, ਜੋ ਦਾਲ ਆਟਾ, ਜੋ ਸਕੀਮਾਂ, ਜੋ ਬਿਜਲੀ ਦੇ ਟਿਊਬਵੈੱਲ ਕਿਤੇ ਕਨੈਕਸ਼ਨ ਕਿੰਨੇ ਦਿੱਤੇ ਹੈ, ਸਾਰੇ ਬਾਦਲ ਸਾਹਿਬ ਨੇ।
ਜੀ, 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 ਬਿਲਕੁਲ, ਹੂੰ ਹੂੰ
ਜੋ ਮੰਡੀਆਂ ਬਣਾਈਆਂ, ਜੋ ਕੋਆਪਰੇਟਿਵ ਸੋਸਾਇਟੀਆਂ ਬਣਾ ਕੇ ਜ਼ਿਮੀਂਦਾਰਾਂ ਨੂੰ ਸਹੂਲਤਾਂ ਦਿੱਤੀਆਂ।
ਹੂੰ ਜੀ।
ਤੁਸੀਂ ਕਿ ਵਾਅਦਾ ਮੋਦੀ ਸਾਹਿਬ ਖੁਦ ਆਏ ਸੁਲਤਾਨਪੁਰ ਲੋਧੀ, ਵਾਅਦਾ ਕਰਕੇ ਬੰਦੀ ਸਿੰਘ ਛੱਡਾਂਗੇ, ਜੇ ਕਹਿ ਕੇ ਮੁੱਕਰ ਗਏ ਉਹਨੂੰ ਕੀ ਕਰ ਸਕਦੇ ਆ?
ਜੀ, ਲੋਕ ਸੋਸ਼ਲ ਮੀਡੀਆ ਤੇ ਵਿਚਾਰਾ ਕਰਦੇ ਆ ਕਿ ਜਦੋਂ ਸੋਸ਼ਲ ਮੀਡੀਆ ਤੋਂ ਜਦੋਂ ਆਪਾਂ ਸੱਤਾ ਚੋਂ ਬਾਹਰ ਹੋ ਜਾਂਦੇ ਆ, ਉਦੋਂ ਉਦੋਂ ਅਸੀਂ ਪੰਥਕ ਬਣ ਜਾਂਦੇ ਆ, ਉਦੋਂ ਅਸੀਂ ਸਾਨੂੰ ਪੰਥਕ ਮੁੱਦੇ ਵੀ ਯਾਦ ਆ ਜਾਂਦੇ ਨੇ, ਉਦੋਂ ਸਾਡੇ ਬੰਦੀ ਸਿੰਘ ਵੀ ਯਾਦ ਆ ਜਾਂਦੇ ਨੇ।
ਤਿੰਨ ਸੌ ਤੇ ਬਾਈ ਬੰਦੇ ਛੱਡੇ ਆ ਮੋਦੀ ਸਾਹਿਬ ਨੇ ਬਾਹਰਲੇ ਦੇਸ਼ਾਂ 'ਚ ਬੰਦੀ।
ਉਦੋਂ ਕਿਉਂ ਨਹੀਂ ਕੀਤਾ ਜਦੋਂ ਮੋਦੀ ਸਾਹਿਬ ਤੋਂ ਛੁਡਾਇਆ ਜਾ ਸਕਦਾ ਸੀ ਸਿੰਘਾਂ ਨੂੰ?
ਸਾਊ ਬਣੀਏ ਤੇ ਸਾਊ ਕੰਮ ਕਰੀਏ।
ਜੀ, ਹੂੰ
ਵੋਟ ਹੁੰਦੀ ਪ੍ਰੇਮ ਦੀ। ਜੇ ਤੂੰ ਮੇਰੇ ਨਾਲ ਪ੍ਰੇਮ ਕਰੇਂਗਾ ਤੇ ਮੈਂ ਤੈਨੂੰ ਵੋਟ ਪਾਊਂ, ਜੇ ਤੂੰ ਮੈਨੂੰ ਡੇਲੇ ਕੱਢੇਂਗਾ ਮੈਂ ਕਦੋਂ ਪਾ ਦੂੰ।
ਹੂੰ
ਲੋਕਾਂ ਨੇ ਆਪਣੇ ਨੇ ਮਜ਼ਾ ਚੱਕ ਹੀ ਲਿਆ ਵੀ ਉਹ ਨਹੀਂ ਜੀ ਤੇ ਆਹ ਨਹੀਂ ਜੀ, ਉਹ ਹੋ ਗਿਆ ਜੀ, ਆਹ ਹੋ ਗਿਆ। ਆਪਾਂ ਲੈਣ ਦੇ ਆਪ ਵਾਲੇ ਲੈਣ ਦੇ ਟੋਟਲ ਬਾਨਵੇਂ ਸੀਟਾਂ ਦੇ ਦਿੱਤੀਆਂ ਤੇ ਉਹ ਦੇ ਕੇ ਬਾਨਵੇਂ ਸੀਟਾਂ ਦੇ ਉਹ ਵੇਖੋ, ਅਸੀਂ ਤੇ ਇਹ ਗੱਲੋਂ ਪਰੇਸ਼ਾਨ ਆ ਵੀ ਉਹ ਹੀ ਬੰਦੇ ਪਹਿਲੋਂ ਆਮ ਪਾਰਟੀ ਦੀ ਸੋਭਾ
ਜੀ, ਜੀ,
ਫਲਾਣੀ ਗੱਲ ਢਿੰਗੜੀ, ਉਹ ਹੀ ਬੰਦੇ ਉਹ ਗ- ਗੰਦੀ ਜ਼ਬਾਨ ਕਰਦੇ ਹੁਣ ਉਹਨਾਂ ਦੇ ਬਰਖਲਾਫ।
ਹੂੰ
ਸਭ ਤੋਂ ਵੱਡੀ ਗੱਲ ਤੇ ਅਸੀਂ ਇਸ ਚੀਜ਼ ਤੇ ਬਰਖਲਾਫ ਆ, ਜਿਹੜਾ ਬੰਦਾ ਇੱਕ ਵੇਰਾਂ ਇਸ ਜ਼ਬਾਨ ਚੋਂ ਜਿਹਨੂੰ ਚੰਗਿਆਂ ਕਹਿ ਦਿੰਦਾ,
ਹੂੰ ਹੂੰ
ਦੁਬਾਰੇ ਉਹ ਜ਼ਬਾਨ ਦੇ ਨਾਲ ਗੰਦਿਆਂ ਕਹਿਣਾ, ਕਹਿਣ ਵਾਲਾ ਹੀ ਗੰਦਾ ਹੋਊਗਾ।
ਬਿਲਕੁਲ ਬਿਲਕੁਲ। ਆਪਾਂ ਠੀਕ ਹੈ ਪੰਥਕ ਦੀ ਗੱਲ ਤੇ ਕਰਦੇ ਹਾਂ, ਪੰਜਾਬ ਸਾਰਾ ਹੀ ਪੰਥਕ ਆ। ਮੈਂ ਕਹਿੰਦਾ ਕੱਲੀ ਖਡੂਰ ਸਾਹਿਬ ਹਲਕਾ ਪੰਥਕ ਸੀਟ ਨਹੀਂ, ਪੰਜਾਬ ਸਾਰਾ ਹੀ ਪੰਥਕ ਹੈ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਇਸ ਕਰਕੇ ਸਾਡਾ ਪੰਜਾਬ ਸਾਰਾ ਹੀ ਪੰਥਕ ਹੈ। ਜਿਹੜੇ ਮੇਨ ਮੁੱਦੇ ਆ ਨਾ ਜੀ ਸਾਡੇ, ਖੇਤੀ ਦੇ ਵਿੱਚ ਭਿੰਨਤਾ ਲਿਆਉਣੀ, ਇਹ ਸਵਾਲ ਅੱਜ ਤੱਕ ਨਹੀਂ ਮੈਂ ਵੇਖਿਆ ਨਾ ਸਰਦਾਰ ਵਿਰਸਾ ਸਿੰਘ ਵਲਟੋਹਾ ਨੇ ਕਿਤੇ ਸਟੇਜ ਤੇ ਬੋਲਿਆ ਹੋਵੇ ਵੀ ਅਸੀਂ ਖੇਤੀ ਵਿੱਚ ਭਿੰਨਤਾ ਲਿਆਵਾਂਗੇ ਜੀ, ਅਸੀਂ ਨਹਿਰ ਨਹਿਰੀ ਪਾਣੀ ਨੂੰ ਦੁਬਾਰਾ ਲੈ ਕੇ ਆਵਾਂਗੇ ਜੀ। ਹਾਂ, ਬੱਤੀ ਫ੍ਰੀ ਕਰਨ ਦਾ ਜਿਹੜਾ ਕਾਰਨ ਸੀ ਨਾ ਜੀ, ਬੱਤੀ ਫ੍ਰੀ ਕਰਨ ਦਾ ਕਾਰਨ ਇਹੀ ਸੀ ਵੀ ਨਹਿਰੀ ਪਾਣੀ ਬਾਹਰ ਕੱਢ ਦਿਓ ਤੇ ਬੱਤੀ ਫ੍ਰੀ ਕਰਕੇ ਕਿਸਾਨਾਂ ਨੂੰ ਖੁੱਲ੍ਹ ਦੇ ਦਿਓ ਜੀ, ਆਪਣਾ ਪਾਣੀ ਵਰਤੀ ਜਾਓ। ਜ਼ਮੀਨ ਦੇ ਵਿੱਚ ਪਾਣੀ ਖਤਮ ਹੋ ਰਿਹਾ ਅੱਜ। ਤੁਸੀਂ ਦੇਖੋ, ਇਸ ਗਾ- ਮੁੱਦੇ ਤੇ ਕੋਈ ਵੀ ਨਹੀਂ ਕਿਸੇ ਨੇ ਵਿਚਾਰ ਕੀਤੀ, ਨਾ ਕੋਈ ਬੋਲਿਆ।
ਤੁਹਾਨੂੰ ਪਤਾ ਇੱਥੇ ਖੰਡ ਮਿਲਾਂ ਲੱਗੀਆਂ ਏ। ਸਾਡੇ ਸਾਰੇ ਜ਼ਿਮੀਂਦਾਰ ਗੰਨਾ ਬੀਜਦੇ, ਗੰਨਿਆਂ ਦਾ ਫਸਲ ਇੱਕ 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 ਪੈਸੇ ਮਿਲਦੇ ਆ, ਪਰ ਚਾਰ ਚਾਰ ਸਾਲ ਪੈਸੇ ਨਾ ਮਿਲੇ, ਜੱਟ ਕਿੱਧਰ ਜਾਣ?
ਬਿਲਕੁਲ ਜੀ, ਬਿਲਕੁਲ ਜੀ, ਹੂੰ ਹੂੰ ਜੀ ਬਿਲਕੁਲ।
ਇਹਦੀ ਤਾਂ ਸਰਕਾਰੀ ਖਰੀਦ ਹੈ ਝੋਨੇ ਕਣਕ ਦੀ, ਤਾਂ ਮਾਰੀ ਬੀਜਣੇ ਪਏ।
ਮੈਂ ਉਹੀ ਤੇ ਕਹਿ ਰਿਹਾ ਨਾ ਜੀ, ਇਹ ਇਹਦਾ ਮੈਂ ਉਹੀ ਤੇ ਕਹਿ ਰਿਹਾ ਜੀ, ਇਹਦਾ ਹੱਲ ਕੱਢਣ ਵਾਸਤੇ ਆਪਾਂ ਬੇਨਤੀ ਤਾਂ ਕਰ ਸਕਦੇ ਨਾ, ਆਪਣੇ ਸਾਡੇ ਲੀਡਰ ਹੀ ਬੋਲਣਗੇ ਨਾ ਵੀ ਇਹਦਾ ਹੱਲ ਦਿਓ ਸਾਨੂੰ।
ਗਵਰਨਮੈਂਟ ਉਹਦਾ ਦੇਵੇ ਕੋਈ ਬਦਲ, ਅਸੀਂ ਬੀਜਾਂਗੇ।
ਜੇ ਪੰਥ ਦੀ ਗੱਲ ਕਰਦੇ ਹੋ ਤੇ ਉਹ ਅੰਮ੍ਰਿਤਪਾਲ ਵਾਲੇ ਸਿੰਘ ਵੀ ਕਹਿ ਰਹੇ ਵੀ ਆਹ ਸਾਡਾ ਵੀ ਪੰਥਕ ਚਿਹਰਾ, ਫਿਰ ਪੰਥ ਆਪਾਂ ਮੰਨੀਏ ਕਿਹਨੂੰ?
ਵੇਖੋ ਜੀ, ਪੰਥਕ ਚਿਹਰਾ ਮੰਨਦੇ ਆ ਗੱਲ ਵੀ ਅੰਮ੍ਰਿਤਪਾਲ ਨੂੰ ਲੋਕ ਪੰਥਕ ਚਿਹਰਾ ਮੰਨਦੇ ਆ, ਪਰ ਜੇ ਪੰਥਕ ਚਿਹਰਾ ਸੀ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਲੈਕਸ਼ਨ ਲੜਦਾ ਜੀ।
ਲੋਕਾਂ ਨੂੰ ਅਕਾਲੀ ਦਲ ਦੇ ਬਾਕੀਆਂ ਦਾ ਦੇਖੋ, ਕੰਪੈਰੀਜ਼ਨ ਕਰੋ, ਮੁਕਾਬਲਾ ਕਰੋ, ਅਕਾਲੀ ਦਲ ਨੇ ਕੀ ਕੀਤਾ ਦਸ ਸਾਲ 'ਚ, ਬਾਕੀ ਦੱਸਣ ਕੈਪਟਨ ਸਾਹਿਬ ਨੇ ਰਹਿ ਗਏ ਪੰਜ ਸਾਲ, ਆਪ ਵਾਲੇ ਢਾਈ ਸਾਲ ਉਹ ਕੀ ਕੀਤਾ?
ਜੀ। ਹੂੰ ਹੂੰ ਜੀ।
ਆਪ ਵਾਲੇ ਕੇਜਰੀਵਾਲ ਬਾਹਰੋਂ ਪੈਸਾ ਲੈ ਕੇ ਕਰੋੜਾਂ ਰੁਪਈਆ ਨਵਿੰਦਰਪਾਲ ਨੂੰ ਛੱਡੋ ਤੱਕ ਨਹੀਂ ਛੱਡਿਆ।
ਹੂੰ ਹੂੰ।
ਇਹ ਤੋਂ ਵੱਡੀ ਕੀ ਹੈ?